ਵੇਖੋ, ਪਹਿਲੋਂ ਤੇ ਬੜਾ ਦੁਖਦਾਈ ਆ, ਕਿਉਂਕਿ ਇਹ ਸਾਰੇ ਸਾਡੇ ਨੌਜਵਾਨ ਜਿਹੜੇ ਆ, ਆਪਣੀ ਸਾਰੀ ਜ਼ਮੀਨ ਜਾਇਦਾਦ ਜਿਹੜੀ ਆ, ਰਿਸ਼ਤੇਦਾਰਾਂ ਤੋਂ ਪੈਸੇ ਚੱਕ ਕੇ, ਲੋਨ ਲੈ ਕੇ, ਬੜਾ ਔਖਾ ਜਿਹੜਾ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਜਿਹੜਾ ਵਾ ਅਮਰੀਕਾ ਨੂੰ ਗਏ ਸੀਗੇ, ਪਰ ਮਾੜੀ ਕਿਸਮਤ ਨੂੰ ਉੱਥੋਂ ਜਿਹੜਾ ਵਾ ਕੈਂਪਾਂ ਚੋਂ ਸਿੱਧਾ ਹੀ ਡਿਪੋਰਟ ਹੋ ਗਏ ਆ। ਸੋ ਬੜਾ ਇਹਨਾਂ ਨੂੰ ਆਰਥਿਕ ਬੜੀ ਵੱਡੀ ਸੱਟ ਵੱਜੀ ਆ। ਔਰ ਉੱਥੇ ਜੋ ਮੈਂ ਸੁਣਿਆ ਕਿ ਬੜੇ ਮਾੜੇ ਹਾਲਾਤ, ਜੰਗਲਾਂ ਦੇ ਵਿੱਚੋਂ ਦੀ ਜਿਹੜਾ ਵਾ ਕਈ ਮਹੀਨਿਆਂ ਬੱਧੀ ਜਿਹੜਾ ਜਿਹੜਾ ਅਕਤੂਬਰ ਮਹੀਨੇ ਦੇ ਇੱਥੋਂ ਗਏ ਤੇ ਜਾ ਕੇ ਜਨਵਰੀ ਫਰਵਰੀ 'ਚ ਉੱਥੇ ਜਿਹੜੇ ਸਾਡੇ ਮੁੰਡੇ ਪਹੁੰਚੇ ਆ, ਬੜੇ ਔਖੇ ਹਾਲਾਤਾਂ ਨਾਲ ਪਹੁੰਚੇ ਆ। ਜਿਹੜੇ ਇੱਥੋਂ ਨੇ ਜਿਹੜੇ ਸਾਡੇ ਏਜੰਟ ਆ, ਉਹ ਸਬਬਾ ਹੋਰ ਵਿਖਾਉਂਦੇ ਆ ਕਿ ਤੁਹਾਨੂੰ ਫਲਾਈਟਾਂ ਰਾਹੀਂ ਉੱਥੇ ਪਹੁੰਚਾ ਦਿਆਂਗੇ, ਪਰ ਜਦੋਂ ਔਨ ਗਰਾਊਂਡ ਰਿਐਲਿਟੀ ਜਿਹੜੀ ਆ ਉਹ ਬੜੀ ਦੂਰ ਆ। ਬੜਾ ਔਖਾ ਪਹੁੰਚਿਆ ਗਿਆ, ਪਰ ਬੜਾ ਵੱਡਾ ਇਹਨਾਂ ਨੂੰ ਜਿਹੜਾ ਵਾ ਫਾਈਨੈਂਸ਼ੀਅਲ ਜਿਹੜਾ ਵਾ ਉਹ ਨੁਕਸਾਨ ਹੋਇਆ ਵਾ, ਜਿਹਦੀ ਕਿ ਭਰਪਾਈ ਨਹੀਂ ਕੀਤੀ ਜਾ ਸਕਦੀ। ਪਰ ਫਿਰ ਵੀ ਇਨਸਾਨੀਅਤ ਦੇ ਨਾਤੇ ਅਸੀਂ ਅੱਜ ਇਹਨਾਂ ਨਾਲ ਹਮਦਰਦੀ ਕਰਨ ਲਈ ਆਏ ਹਾਂ। ਔਰ ਜਿਹੜੇ ਏਜੰਟਾਂ ਨੇ ਜਿਹੜਾ ਵਾ ਵੱਡੀਆਂ ਜਿਹੜੇ ਅਮਾਊਂਟ ਇਹਨਾਂ ਕੋਲ ਲੈ ਕੇ ਇਹਨਾਂ ਨੂੰ ਭੇਜਿਆ, ਉਹ ਏਜੰਟਾਂ ਤੇ ਜਿਹੜਾ ਵਾ ਉਹ ਕਾਰਵਾਈ ਕਰਵਾ ਕੇ ਤੇ ਆਪਾਂ ਇਹਨਾਂ ਦੇ ਪੈਸੇ ਜਿੰਨੇ ਵੱਧ ਤੋਂ ਵੱਧ ਮੁੜ ਸਕਦੇ ਉਹ ਮੁੜਾਵਾਂਗੇ। ਔਰ ਸਰਕਾਰੀ ਤੌਰ ਤੇ ਵੀ ਮੈਂ ਸੀ ਐਮ ਸਾਹਿਬ ਨਾਲ ਵੀ, ਮਾਨ ਸਾਹਿਬ ਨਾਲ ਗੱਲ ਕਰਾਂਗਾ ਕਿ ਇਹ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਐਡਜਸਟ ਕਰੀਏ, ਤਾਂ ਕਿ ਇਹਨਾਂ ਦੀ ਜ਼ਿੰਦਗੀ ਜਿਹੜੀ ਆ, ਜਿਹੜੀ ਇੱਕ ਆ ਕੇ ਬੜੇ ਔਖੇ ਦੌਰ 'ਚ ਦਾਖਲ ਹੋ ਗਈ ਆ, ਇਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਆਪਾਂ ਕੋਈ ਮੁਹੱਈਆ ਕਰੀਏ, ਤਾਂ ਕਿ ਜਿਹੜਾ ਬੜਾ ਵੱਡਾ ਆਰਥਿਕ ਸੰਕਟ ਇਹਨਾਂ ਪਰਿਵਾਰਾਂ ਤੇ ਆਇਆ ਵਾ ਉਹ ਹੌਲੀ ਹੌਲੀ ਕਰਕੇ ਜਿਹੜਾ ਵਾ ਉਹ ਜਿਹੜੇ ਕਾਲੇ ਬੱਦਲ ਨੇ ਉਹ ਦੂਰ ਹੋਣ ਔਰ ਹੌਲੀ ਹੌਲੀ ਇਹ ਆਪਣਾ ਗ੍ਰਸਤੀ 'ਚ ਆ ਜਾਣ, ਹੌਲੀ ਹੌਲੀ ਕਮਾਈ ਥੋੜ੍ਹੀ ਤੋਂ ਸ਼ੁਰੂ ਕਰਕੇ ਹੌਲੀ ਹੌਲੀ ਜਿਹੜਾ ਵਾ ਆਪਣਾ ਜੀਵਨ ਜਿਹੜਾ ਵਾ ਇਹ ਠੀਕ ਕਰ ਸਕਣ।
ਸੀ ਐਮ ਸਾਹਿਬ ਵੀ ਅੰਮ੍ਰਿਤਸਰ ਏਅਰਪੋਰਟ ਪਹੁੰਚਦੇ ਨੇ, ਅੰਮ੍ਰਿਤਸਰ ਫਲਾਈਟ ਲੈਂਡ ਹੋਣ ਬਾਰੇ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ, ਤੁਸੀਂ ਕਿਵੇਂ ਦੇਖਦੇ ਹੋ?
ਇਹ ਵੇਖੋ, ਇਹ ਕੋਈ ਵੀ ਫਲਾਈਟ ਆ, ਇਹਦੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਬੱਚੇ ਤੇ ਦੂਜੀਆਂ ਸਟੇਟਾਂ ਦੇ ਵੀ ਹੈਗੇ ਆ। ਬਹੁਤੀਆਂ ਫਲਾਈਟਾਂ ਜਿਹੜੀਆਂ ਨੇ ਉਹ ਦਿੱਲੀ 'ਚ ਹੀ ਲੈਂਡ ਹੁੰਦੀਆਂ ਆਮ ਤੌਰ ਤੇ। ਜਦੋਂ ਅਸੀਂ ਜਾਂਦੇ ਹਾਂ ਤੇ ਸਾਨੂੰ ਜਿਹੜਾ ਵਾ ਦਿੱਲੀਓਂ ਜਾਣਾ ਪੈਂਦਾ, ਤੇ ਜਦੋਂ ਡਿਪੋਰਟ ਹੋ ਕੇ ਆਏ ਆ ਉਹਨੂੰ ਅੰਮ੍ਰਿਤਸਰ ਤੇ ਉਤਾਰਿਆ ਗਿਆ। ਇਹ ਵੀ ਇੱਕ ਜਿਹੜਾ ਸਿੱਖਾਂ ਦਾ ਜਿਹੜਾ ਧਾਰਮਿਕ ਹੈੱਡਕੁਆਟਰ ਆ ਸ੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਉਤਾਰਿਆ ਗਿਆ। ਇਹ ਵੀ ਮੰਦਭਾਗੀ ਗੱਲ ਆ ਕਿ ਉਹਨੂੰ ਸਾਰੀ ਦੁਨੀਆ 'ਚ ਇੱਕ ਜਿਹੜੀ ਉਹ ਦਿੱਖ ਦੇਣੀ ਕਿ ਪੰਜਾਬ ਦੇ ਇਕੱਲੇ ਨੌਜਵਾਨ ਜਿਹੜੇ ਡਿਪੋਰਟ ਹੋਏ ਆ, ਕਿਉਂਕਿ ਮੈਸੇਜ ਤੇ ਇਹੀ ਜਾਂਦਾ ਨਾ ਕਿ ਜੇ ਪੰਜਾਬ ਦੀ ਧਰਤੀ ਤੇ ਪਲੇਨ ਲੈਂਡ ਹੁੰਦਾ ਕਿ ਜ਼ਿਆਦਾ ਮੁੰਡੇ ਉਹ 'ਚ ਪੰਜਾਬ ਦੇ ਆ। ਪਰ ਜਿਹੜਾ ਪਹਿਲਾ ਪਲੇਨ ਲੈਂਡ ਹੋਇਆ, ਬਹੁਤੇ ਜਿਹੜੇ ਬੱਚੇ ਆ ਉਹਦੇ 'ਚ ਗੁਜਰਾਤ ਦੇ ਵੀ ਸੀਗੇ, ਹਰਿਆਣੇ ਦੇ ਵੀ ਸੀਗੇ, ਦੂਜੀਆਂ ਸਟੇਟਾਂ ਦੇ ਵੀ ਸੀਗੇ, ਤੇ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇਹ ਤੇ ਜਿਹੜੇ ਦੂਜੀਆਂ ਸਟੇਟਾਂ ਵਾਲੇ ਆ ਉਹਨਾਂ ਨੇ ਵੀ ਜਿਹੜਾ ਵਾ, ਚਲੋ ਅਮਰੀਕਾ ਨੇ ਤੇ ਮਾੜਾ ਸਲੂਕ ਕੀਤਾ ਹੀ ਕੀਤਾ, ਉਹ ਵੀ ਬੜਾ ਮੰਦਭਾਗਾ। ਵੇਖੋ, ਸਾਡੇ ਇਹਨਾਂ ਨੇ ਕੋਈ ਉੱਥੇ ਜਾ ਕੇ ਕ੍ਰਾਈਮ ਤੇ ਕੀਤਾ ਨਹੀਂ, ਚੰਗੀ ਜ਼ਿੰਦਗੀ ਲਈ ਇਹ ਉੱਧਰ ਗਏ ਸੀਗੇ। ਉੱਥੇ ਜਾ ਕੇ ਨਾ ਲੇਬਰ ਹੀ ਕਰਨੀ ਸੀ, ਕੰਟਰੀ ਨੂੰ ਕੋਈ ਫਾਇਦਾ ਹੀ ਦੇਣਾ ਸੀਗਾ। ਇਹ ਕੋਈ ਮਾੜੇ ਮਨ 'ਚ ਇੰਟੈਂਸ਼ਨ ਨਾਲ ਤੇ ਅਮਰੀਕਾ 'ਚ ਨਹੀਂ ਗਏ, ਪਰ ਇਹਨਾਂ ਨੂੰ ਕ੍ਰਿਮੀਨਲ ਦੀ ਤਰ੍ਹਾਂ ਜਿਹੜਾ ਟਰੀਟ ਕੀਤਾ ਗਿਆ, ਇਹ ਬੜਾ ਮੰਦਭਾਗਾ ਵਾ। ਇਹਨਾਂ ਨੂੰ ਬੇੜੀਆਂ ਲਾਈਆਂ ਗਈਆਂ ਨੇ, ਬੜੀਆ ਬੜਾ ਮੰਦਭਾਗੀ ਗੱਲ ਆ। ਔਰ ਜਿਹੜੇ ਸਰਦਾਰ ਸੀਗੇ, ਉਹਨਾਂ ਦੀਆਂ ਜਿਹੜੀਆਂ ਪਗੜੀਆਂ ਉਹ ਤਾਂ ਉਤਰਵਾਈਆਂ ਗਈਆਂ, ਉਹ ਵੀ ਬੜੀ ਮੰਦਭਾਗੀ ਗੱਲ ਆ। ਕਿਉਂਕਿ ਚਲੋ ਇਹ ਕ੍ਰਾਈਮ, ਇਹ ਡੈਪੂਟੇਸ਼ਨਸ ਤਾਂ ਚੱਲਦੀਆਂ ਰਹਿੰਦੀਆਂ, ਪਰ ਜਿਹੜੇ ਮਨੁੱਖੀ ਅਧਿਕਾਰ ਆ, ਜਿਹੜਾ ਕੋਈ ਕਿਸੇ ਦਾ ਰਾਈਟ ਬਣਦਾ, ਉਹਦੀ ਜਿਹੜੀ ਆ ਕਿ ਕੋਈ ਵੀ ਦੇਸ਼ ਹੋਵੇ, ਭਾਵੇਂ ਜੰਗ ਵੀ ਹੋ ਰਹੀ ਹੋਏ, ਉਹਦੇ 'ਚ ਵੀ ਕੋਈ ਕਦਰਾਂ ਕੀਮਤਾਂ ਹੁੰਦੀਆਂ ਨੇ। ਸੋ ਇਹੋ ਜਿਹਾ ਅਣਮਨੁੱਖੀ ਜਿਹੜਾ ਵਤੀਰਾ ਅਮਰੀਕਾ ਦਾ, ਅਮਰੀਕਾ ਦੀ ਫੌਜ ਦਾ, ਬਹੁਤ ਮੰਦਭਾਗਾ। ਮੈਂ ਸਾਡੇ ਵਿਦੇਸ਼ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਾਂਗਾ ਕਿ ਅਮਰੀਕਾ ਦੇ ਨਾਲ ਇਹ ਇਸ ਨੂੰ ਟੇਕ ਅਪ ਕੀਤਾ ਜਾਵੇ, ਤਾਂ ਕਿ ਬਾਅਦ ਵਿੱਚ ਫਿਊਚਰ 'ਚ ਚਲੋ ਇਹੋ ਜਿਹਾ ਜਿਹੜਾ ਵਾ ਮਾੜਾ ਵਤੀਰਾ ਜਿਹੜਾ ਵਾ ਸਾਡੇ ਦੇਸ਼ ਦੇ ਸ਼ਹਿਰੀਆਂ ਨਾਲ ਉਹ ਨਾ ਹੋਵੇ।
ਕਿਹੜੇ ਕਿਹੜੇ ਪਿੰਡ ਦੇ ਵਿੱਚ ਪਹੁੰਚੇ ਹੋ ਅੱਜ ਆਪਣੇ ਹਲਕੇ ਦੇ ਵਿੱਚ ਤੁਸੀਂ?
ਅੱਜ ਮੈਂ ਪਹਿਲੋਂ ਤੇ ਰਾਜੂ ਬੇਲਾ ਗਿਆ ਸੀਗਾ, ਉੱਥੇ ਦੇ ਇੱਕ ਨੌਜਵਾਨ ਡਿਪੋਰਟ ਹੋਏ ਆ। ਹੁਣ ਇੱਥੇ ਆਇਆ ਵਾਂ, ਇੱਥੋਂ ਮੈਨੂੰ ਪਤਾ ਲੱਗਾ ਕਿ ਚੱਕ ਸ਼ਰੀਫ ਪਿੰਡ ਦੇ ਵੀ ਇੱਕ ਦੋ ਨੌਜਵਾਨ ਆ ਜਿਹੜੇ ਆਉਣ ਵਾਲੇ ਦਿਨਾਂ 'ਚ ਆ ਰਹੇ ਆ। ਸੋ ਜਿੱਥੇ ਜਿੱਥੇ ਵੀ ਮੈਨੂੰ ਪਤਾ ਲੱਗ ਰਿਹਾ ਮੇਰੇ ਹਲਕੇ 'ਚ ਨੌਜਵਾਨ ਆ ਰਹੇ ਆ, ਮੈਂ ਆਪ ਜਾ ਕੇ ਤੇ ਉਹਨਾਂ ਨਾਲ ਹਮਦਰਦੀ ਵੀ ਕਰ ਰਿਹਾ, ਔਰ ਜੋ ਮਦਦ ਵੀ ਸਰਕਾਰ ਪੱਧਰ ਤੋਂ, ਨਿੱਜੀ ਪੱਧਰ ਤੋਂ ਹੋ ਸਕਦੀ ਆ, ਉਹ ਵੀ ਇਹਨਾਂ ਨਾਲ ਜ਼ਰੂਰ ਅਸੀਂ ਕਰਾਂਗੇ।
ਠੀਕ ਹੈ, ਧੰਨਵਾਦ।
ਧੰਨਵਾਦ।
ਰਮਨਦੀਪ ਕੁਮਾਰ।
ਰਮਨ ਜੀ, ਕਦੋਂ ਗਏ ਸੀ ਤੁਸੀਂ ਤੇ ਵਾਪਸੀ ਕਦੋਂ ਹੁੰਦੀ ਤੁਹਾਡੀ?
ਮੈਂ ਜੀ ਬਾਈ ਜੁਲਾਈ ਨੂੰ ਸਪੇਨ ਤੋਂ ਗਿਆ ਸੀਗਾ।
ਜੀ।
ਤਾਂ ਛੇ ਫਰਵਰੀ ਨੂੰ ਵਾਪਸ ਆ ਗਿਆ ਸੀ।
ਹੂੰ। ਕਿੰਨੇ ਕੁ ਪੈਸੇ ਲਾ ਕੇ ਗਏ ਸੀ?
ਇੱਕੀ ਲੱਖ ਏਜੰਟਾਂ ਨੇ ਲਿਆ ਜੀ।
ਜੀ।
ਹਾਂਜੀ।
ਤਾਂ ਪੈਸੇ ਚੁੱਕ ਚੁਕਾ ਕੇ ਦਿੱਤੇ ਸੀ ਜਾਂ ਕੋਲੋਂ ਲਗਾਏ ਸੀ, ਕਿਸ ਤਰ੍ਹਾਂ ਪਹੁੰਚੇ ਸੀ ਉੱਥੇ?
ਕੁਛ ਕੋਲੋਂ ਸੀ, ਕੁਛ ਰਿਸ਼ਤੇਦਾਰਾਂ ਕੋਲ ਜ਼ਿਆਦਾ ਲਏ ਸੀ।
ਹੂੰ।
ਹਾਂਜੀ।
ਜਦੋਂ ਵਾਪਸ ਭੇਜਿਆ ਜਾਂਦਾ, ਰਵੱਈਆ ਕਿੱਦਾਂ ਦਾ ਰਹਿੰਦਾ?
ਰਵੱਈਆ ਉਹਨਾਂ ਦਾ ਕੈਦੀਆਂ ਵਾਲਾ ਹੀ ਹੁੰਦਾ ਜੀ।
ਜੀ।
ਹਾਂਜੀ।
ਤਾਂ ਅੱਜ ਪੰਜਾਬ ਸਰਕਾਰ ਦੇ ਨੁਮਾਇੰਦੇ ਤੁਹਾਨੂੰ ਮਿਲਣ ਲਈ ਪਹੁੰਚ ਰਹੇ, ਸੇਖਵਾਂ ਸਾਹਿਬ ਵੀ ਆਏ ਆ, ਕਿਵੇਂ ਦੇਖਦੇ ਹੋ ਸਰਕਾਰ?
ਸਰਕਾਰ ਸਾਡੇ ਲਈ ਕੰਮ ਕਰ ਰਹੀ ਆ।
ਜੀ।
ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਲਈ ਕੋਈ ਹੈਲਪ ਹੋਵੇ।
ਹੂੰ। ਜਿਵੇਂ ਉਹਨਾਂ ਨੇ ਕਿਹਾ ਕਿ ਏਜੰਟਾਂ ਦੇ ਕੋਲੋਂ ਪੈਸੇ ਵਾਪਸ ਦਵਾਏ ਜਾਣਗੇ, ਰੋਜ਼ਗਾਰ ਮੁਹੱਈਆ ਕਰਵਾਇਆ ਜਾਏਗਾ, ਕੀ ਅਹ ਕਿਵੇਂ ਦੇਖਦੇ ਹੋ?
ਧੰਨਵਾਦ ਕਰਦੇ ਹਾਂ, ਉਮੀਦ ਰੱਖਦੇ ਹਾਂ ਕੰਮ ਵਾਸਤੇ ਕਿ ਸਾਨੂੰ ਰੁਜ਼ਗਾਰ ਦਿੱਤਾ ਜਾਏ।
ਠੀਕ।